ਹਾਂਜੀ ਬਈ, ਆਹ ਬੰਦੇ ਲਾਈ ਆਪਣੀ ਨਾ ਵੀ ਸ਼ਰਤ, ਕਹਿੰਦਾ ਬਈ ਮੈਂ
ਆਪਣੇ ਨਾਲ ਨਹੀਂ ਬਈ, ਆਪਣੇ ਨਾਲ ਨਹੀਂ, ਆਹ ਬੰਦਾ ਤਾਂ ਅਸੀਂ ਦੋਨੇ ਹਿੱਸਾ ਪਾਉਣਾ ਵਿੱਚ।
ਹਾਂਜੀ ਬਈ, ਇਹਨੇ ਇੱਕ ਦਿਨ ਬਈ ਸਾਡੇ ਨਾਲ ਵੀ ਕੀਤਾ ਸੀ ਬਈ ਧੱਕਾ। ਅਸੀਂ ਜਾ ਵੜੇ ਸੀ ਬਈ 5 ਮਿੰਟਾਂ 'ਚ ਬਈ ਮੋੜ ਤੇ, ਇਹਨੇ ਸਾਨੂੰ ਬਈ ਪੈਸੇ ਨਹੀਂ ਦਿੱਤੇ। ਤੇ ਅੱਜ ਉਹ ਬੰਦੇ ਨੇ ਗੁੱਸੇ 'ਚ ਆ ਕੇ ਬਈ ਸ਼ਰਤ ਲਾਈ ਆ, ਕਹਿੰਦਾ 5 ਮਿੰਟਾਂ 'ਚ ਕਹਿੰਦਾ ਬਈ ਮੈਂ ਕੱਲਾ ਜਾਊਂਗਾ ਤੇ ਮੇਰੇ ਵਾਲੀ ਡਰਦਾ ਜੀ ਇਹ।
ਆਪਾਂ ਲਾਈ ਨਾ ਸ਼ਰਤ ਤੇ 5 ਮਿੰਟਾਂ 'ਚ ਇਹਨੇ ਜਾਣਾ ਮੋੜ ਤੇ। ਇਹ ਟਾਈਮਰ ਲਾਉਣ ਲੱਗਿਆ ਤੇ ਸਟਾਰਟ ਕਰ ਦਿਆ।
ਤੇ ਮੇਰੇ ਵਾਲੀ ਜੀ ਡਰਦਾ ਜੀ ਗਾਇਸ।
ਚੱਲ।
ਚਲੋ ਜੀ, ਟਾਈਮਰ ਕਰਦੇ ਸਟਾਰਟ। ਤੁਹਾਨੂੰ ਸਾਰੀ ਵੀਡੀਓ ਵਿਖਾਵਾਂਗੇ, ਤੁਹਾਨੂੰ ਸਾਰਾ ਵਲੌਗ ਵਿਖਾਵਾਂਗੇ।
ਚੱਲ।
ਖੜ ਜਾ।
ਚਲੋ, 1 2 3 ਸਟਾਰਟ, ਚਲੋ।
1 2 3 ਸਟਾਰਟ। ਵੇਖੋ ਜੀ।
ਆ ਜਾਂਦਾ ਜੀ ਬੰਦਾ ਆਪਣਾ ਤੇ ਆ ਗਈ। ਇਹ ਕਹਿੰਦਾ ਮੈਂ ਭੱਜ ਕੇ ਜਾਊਂਗਾ ਤੇ ਇਹਦੇ ਨਾਲ ਆਪਾਂ ਕਰਦੇ ਆ ਹਾਸੀਆਂ ਖੇਡੀਆਂ, ਚੌੜ ਚੂੜ ਕਰਦੇ ਆ, ਇਹਨੂੰ ਰੋਕਦੇ ਆ ਮਾੜਾ, ਇਹ ਵੀ ਨਾ ਪਾਉਂਦੇ ਇਹ ਚ।
ਹਾਂਜੀ, ਆਪਾਂ ਇਹਦੇ ਕਰਦੇ ਹਾਂ ਚੌੜ ਜੀ ਆਪਣੇ ਬੰਦੇ ਨਾਲ ਜੀ।
ਹਾਂ ਹਾਂ
ਵੇਖੋ ਜੀ, ਤੁਸੀਂ ਭੱਜਣੀ ਚੈੱਕ ਕਰੋ ਜੀ ਮੁੰਡੇ ਦੀ।
ਹਾਂ, ਕੀ ਬਾਤ ਹੈ, ਨਾਈਸ ਬॉय।
ਅਰੇ ਚੱਲ ਚੱਲ, ਹਜੇ ਇੱਕ ਮਿੰਟ ਹੋਇਆ ਨਹੀਂ, ਹਜੇ ਇੱਕ ਮਿੰਟ ਹੋਇਆ ਨਹੀਂ।
ਚਲੋ ਚਲੋ, ਅਸੀਂ ਬੱਕੀ ਤੋਂ ਕੀ ਲੈਣਾ।
ਆਹ ਵੇਖ ਲਓ, ਇੱਕ ਮਿੰਟ ਹੋਇਆ ਨਹੀਂ।
ਆਓ ਆਓ ਮੋੜ ਤੇ।
ਝੋਟਾ ਤੂੰ ਸ਼ੇਰ ਬੱਗਿਆ।
ਆ ਜਾ ਆ ਜਾ।
ਵੇਖੋ ਜੀ, ਵੇਖੋ ਸ਼ਰਤ ਦੇ ਮੁਤਾਬਿਕ। ਵੇਖੋ ਜੀ, ਵੇਖੋ, ਇੱਕ ਮਿੰਟ ਹੋ ਚੁੱਕਿਆ ਜੀ ਗਾਇਸ। ਆਪਣਾ ਵੇਖੋ ਜੀ ਬੰਦਾ।
ਆਪਣਾ ਬੰਦਾ ਰਾਹ 'ਚ ਹੀ ਹਾਰ ਮੰਨਦਾ ਲੱਗਦਾ ਮੈਨੂੰ, ਇਹ ਡਿੱਗ ਪਿਆ।
ਨਹੀਂ ਜੀ, ਰੋਕਣਾ ਨਹੀਂ ਬਈ, ਉਹ ਰੋਕ ਲਓ ਇਹ ਤੂੰ ਤਾਂ ਬਈ। ਆਊਟ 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 ਜੀ। ਜਾਂਦਾ ਜੀ ਆਪਣਾ ਬੰਦਾ। ਉਹਨੇ ਦੇ ਯਾਰ ਟਾਈਮਰ ਦੇ ਦੇ,
ਉਹ ਧੋਖਾ ਕਰਕੇ ਭੱਜ ਗਿਆ ਛੇਤੀ ਗਾਂਹ ਟਾਈਮ ਹਜੇ।
ਟਾਈਮਰ ਦੇ ਦੇ ਯਾਰ।
ਇੱਕ ਮਿੰਟ ਗਾਂਹ ਲੰਘਾਉਣਾ ਬਸ, ਪਹਿਲਾਂ ਉਦੋਂ ਵੀ ਚੱਲਿਆ ਸੀ।
3 ਮਿੰਟ ਤਾਂ ਤਿੰਨ ਹੋ ਗਏ, ਦੋ ਸੱਚ। ਵੇਖੋ ਜੀ ਤਿੰਨ ਵਾਰੀ। ਉਹ ਚੱਲ ਚੱਲ, ਮਿੰਟ ਹੋ ਗਏ ਮੇਰੇ ਮਿੱਤਰੋ। ਆਪਣਾ ਬੰਦਾ ਪੂਰਾ ਹਾਰ ਮੰਨਦਾ ਹੋਇਆ ਤੇ ਤੁਰਦਾ ਹੋਇਆ ਨਜ਼ਰ ਆ ਰਿਹਾ।
ਇੱਕ ਮਿੰਟ ਗਾਂਹ ਕਰੋ, ਟਾਈਮਰ ਰੁਕ ਗਿਆ ਸੀ, ਕੱਟਿਆ ਜਾਊਗਾ ਇੱਕ ਮਿੰਟ ਵਿੱਚ।
ਨਹੀਂ ਨਹੀਂ, ਮੈਂ ਰੋਕਿਆ ਹੀ ਨਹੀਂ, ਰੋਕਿਆ ਹੀ ਨਹੀਂ, ਰੋਕਿਆ ਹੀ ਨਹੀਂ ਬਈ।
ਇਹ ਬੰਦੇ ਦਾ ਮੂੰਹ ਪੂਰਾ ਲਾਲ ਹੋ ਚੁੱਕਿਆ।
ਨਾ ਨਾ, ਵੇਖੋ ਜੀ, ਵੇਖੋ, ਵੇਖੋ ਜੀ, ਵੇਖੋ, ਵੇਖੋ ਰੋਂਦਾ ਜੀ, ਵੇਖੋ, ਵੇਖੋ, ਵੇਖੋ ਬੰਦਾ ਜੀ, ਵੇਖੋ ਮੁੰਡੇ ਦੀ ਲੁੱਕ ਵੇਖੋ, ਜੀਭਾਂ ਮਾਰਦਾ ਜੀ ਕੁੱਤੇ ਵਾਂਗੂ ਪੂਰੀਆਂ। ਆ ਆ ਆ ਆ ਆ ਆ ਆ ਆ।
ਇਹ ਪੂਰਾ ਡਿਬਲੀ ਟੌਪ ਆ ਜੀ, ਆ ਡਿਬਲੀ ਟੌਪ ਬਣ ਡਿਆ ਜੀ ਇਹ।
ਹਾਂਜੀ, ਡਿਬਲੀ ਡੋਲ ਹੁਣ ਫੜ ਲਿਆ ਲੱਕ ਜੀ ਮੁੰਡੇ ਨੇ, ਮੁੰਡੇ ਨੇ ਲੱਕ ਫੜ ਲਿਆ। ਕਹਿੰਦੇ ਬਸ।
ਹੁਣ ਇਹ ਬਹਾਨਾ ਬਣਾ ਦੂ ਟੱਟੀ ਦਾ, ਟੱਟੀ ਨਿਕਲ ਗਈ ਇਹਦੀ ਵਿੱਚ।
ਹਾਂਜੀ, ਬਸ 2 ਮਿੰਟ ਹਜੇ ਹੁਣ। ਓਏ 2 ਮਿੰਟ ਹੋ ਗਏ ਓਏ।
ਹਜੇ ਹੋਏ ਨਾ ਇਹ 2 ਮਿੰਟ ਕਦੋਂ ਕਿੰਨਾ ਹੋ ਗਿਆ ਟਾਈਮ?
ਚੁੱਪ, ਇਹਨੂੰ ਪੰਪ ਚ ਕਰ। ਤਿੰਨ ਹੋ ਗਏ, 3 ਮਿੰਟ ਹੋਣ ਵਾਲੇ ਆੜੀ ਭੈਣ ਦਾ। ਉਦੋਂ ਨੂੰ 4 ਹੋ ਗਏ ਸੀ ਇੱਥੇ ਜਦੋਂ ਨੂੰ ਮੈਂ ਆਇਆਗਾ।
ਟਾਈਮਰ ਦਿਖਾਈ।
ਲੈ ਬਈ, ਜਮਾ ਨਹੀਂ ਰੋਕਿਆ ਇੱਕ ਵਾਰੀ ਵੀ। ਆ ਜਾ, ਐ ਐ ਐ, ਲੁੱਕ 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 ਲੁੱਕ, ਐਣ ਤੇ ਨਾ ਲਾ ਦੀ।
ਆਇਆ।
ਟਾਈਮਰ ਉੱਤੋਂ ਭੈਣ ਚੋ ਆਪਾਂ ਨੂੰ 1 ਮਿੰਟ ਪਿੱਛੇ ਹੋ ਗਿਆ ਆਪਣਾ।
ਕੋਈ ਨਹੀਂ, 1 ਮਿੰਟ ਵਿੱਚ ਪਾ ਕੇ ਵੀ ਨੀ ਜਿੱਤਦਾ ਇਹ।
ਵੇਖੋ ਜੀ, ਤੁਰਿਆ ਆਉਂਦਾ ਜੀ ਆਪਣਾ। ਮੈਂ ਕੱਟ ਯਾਰ ਇਹਨੂੰ, ਜਾ ਲਾ ਇੱਥੇ 2 ਮਿੰਟ।
ਕਿੰਨੇ ਦੇ ਆਵੜਿਆ?
ਦੇਣਾ।
3:30 ਹੋ ਗਏ ਕਿ 4?
3:30। ਵੇਖੋ, ਵੇਖੋ, ਮੁੰਡੇ ਨੂੰ ਹੌਸਲਾ ਮਿਲਦਾ ਹੋਇਆ ਪੂਰਾ ਹੈ। ਹੈਂ।
ਸ਼ਰਤ ਲਾਈ ਸੀ ਨਾ ਅੱਜ।
ਵੇਖੋ, ਬੰਦਾ ਆਪਣਾ ਪਿੱਛੇ ਹੀ ਰੁਕ ਗਿਆ ਜੀ।
ਭੱਜਣ ਨਹੀਂ। ਕਿੰਨਾ ਹੋ ਗਿਆ?
ਵੇਖੋ, ਵੇਖੋ, ਚਾਰੋਂ ਨਾਲ ਆ। ਵੇਖੋ, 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 ਭੱਜਦਾ, ਵੇਖੋ, ਵੇਖੋ, ਵੇਖੋ ਮੁੰਡਿਓ, ਹੌਲੀ ਕਰ। 4 ਮਿੰਟ ਹੋ ਗਏ। ਹੋਰ ਹੌਲੀ ਹੌਲੀ। 4 ਮਿੰਟ ਹੋ ਗਏ ਮੇਰੇ ਮਿੱਤਰ, ਸਕਿੰਟ ਰਹਿ ਗਏ ਇਹਦੇ ਸਾਰੇ ਪਿਆ। ਵੇਖੋ ਟਾਈਮਰ ਜੀ।
ਆਇਆ, ਆਇਆ,
ਜਮਾਂ ਰੋਂਦਾ ਆ। ਹਜੇ ਇੰਨੀ ਵਾਟ ਹੋਰ ਪਈ ਆ ਜੀ। 1 ਮਿੰਟ ਚ ਵੇਖਦੇ ਆ ਪਹੁੰਚਦਾ ਕਿ ਨਹੀਂ।
ਉਹ ਮੀਚ ਲਈਆਂ ਮੁੱਠੀਆਂ ਇਹਨੇ, ਹੁਣ ਭੱਜੂ ਕਰੜਾ ਹੋ ਕੇ।
ਹੁਣ ਵੇਖਿਓ ਜੀ, 30 ਸਕਿੰਟ ਰਹਿ ਗਏ ਨੇ। 30 ਸਕਿੰਟਾਂ 'ਚ ਵੇਖੋ ਮੁੰਡਾ ਕੀ ਕਰਦਾ ਹੈ। ਐ ਬੜਕਦਾ ਵੇਖੋ।
ਤਾਂ 5 ਰਹਿ ਗਏ।
ਲੈ, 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 ਐ 40 ਸਕਿੰਟ, 20 ਸਕਿੰਟ ਰਹਿ ਚੁੱਕੇ ਨੇ। ਦੇਖੋ ਕੀ ਕਰਦਾ, ਭੱਜ ਲੈ। ਫੁੱਲ ਸਪ੍ਰਿੰਟ ਖਿੱਚਦਾ ਹੋਇਆ ਮੁੰਡਾ, ਆਪਦੀ ਜਾਨ ਲਾਉਂਦਾ ਹੋਇਆ ਸਾਰੀ ਰੋਟੀਆਂ ਵਾਲੀ। ਵੇਖੋ, ਵੇਖੋ, ਮੂੰਹ ਤੁਸੀਂ ਚੈੱਕ ਕਰ ਸਕਦੇ ਹੋ।
ਲਾਲ ਹੋ ਗਿਆ।
ਮੂੰਹ ਚੈੱਕ ਤੁਸੀਂ ਕਰ ਸਕਦੇ ਹੋ, ਵੇਖੋ।
ਕਿੰਨਾ ਹੋ ਗਿਆ?
ਜਮਾਂ ਨੇੜੇ, ਨੇੜੇ।
ਕਿੰਨਾ ਹੋ ਗਿਆ?
ਹੋ ਗਏ ਮੇਰੇ ਮਿੱਤਰੋ 5 ਸਕਿੰਟ, 5 ਮਿੰਟ ਪੂਰੇ ਤੇ ਮੁੰਡਾ ਚੁੱਕਾ ਜੀ ਹਾਰ। ਦੇਖੋ ਜੀ।
ਹਾਂਜੀ, ਹਾਂਜੀ, ਇਹਨੂੰ ਹਰਾਤਾ ਜੀ।
66 ਸਕਿੰਟ ਉੱਤੇ ਹੋ ਗਏ ਸੀਗੇ ਜੀ।
ਚੱਲ ਬਹਿ ਆ ਯਾਰ। 1 ਮਿੰਟ ਨੂੰ ਮਾਫ ਕੀਤਾ ਸੀ।
ਵੇਖੋ ਜੀ, ਇੰਨੀ ਕੁ ਵਾਰ ਤੇ ਰੋ ਪਿਆ ਜੀ ਆਪਣਾ ਬੰਦਾ, ਇੰਨੀ ਕੁ ਵਾਰ ਤੇ, ਸਿਰਫ ਇੰਨੀ ਕੁ।